ਹੇ ਨਿਸ ਸਾਹਿਜ ਸੁਭਾਏ ਦਰਸ਼ਨ ਪਰਸੈ ਗੁਰੂ ਕਾ ਜਨਮ ਮਰਨ ਦੁਖ ਜਾਈ ਹੋਵਾ ਸਿਫਤ ਖਸਮ ਦੀ ਨੂਰ ਅਰ ਸੋਹੋ ਗੁਰ ਸੋਹੋ ਝਟੀਆਂ ਤੁਧ ਡਟੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕਟਿ ਹੈ ਸੱਜਣ ਸੱਚਾ ਪਾਤਸ਼ਾਹ ਸਿਰ ਸਾਹ ਦਾਇ ਸਾਹੋ ਦਿਸ ਪਾਸ ਬਹਿਠਿਆ ਸੋਹੀਆ ਸਬਨਾ ਦਾ ਵੇਸਾ ਹੋ ਸੱਜਣ ਸੱਚਾ ਪਾਤਿਸ਼ਾਹ ਸਿਰ ਸਾਹਾਂ ਦਾਇਸਾ ਓ ਜਿਸ ਪਾਸ ਬਹਿਠਿਆ ਸੋਹੀਆ ਸਭਨਾ ਦਾ ਵੇਸਾਹੋ ਸਤ ਨਾਮੋ ਸ੍ਰੀ ਵਾਹਿਗੁਰੂ ਸਾਹਿਬ ਜੀ ਸਲੋਕ ਮਹਲਾ 4 ਤੀਜਾ ਪੜਨਾ ਗੋੜਨਾ ਸੰਸਾਰ ਕੀ ਕਾਰ ਹੈ ਅੰਦਰ ਤ੍ਰਿਸ਼ਨਾ ਵਿਕਾਰ ਹਉਮੈ ਵਿੱਚ ਸਭ ਪੜ ਥਕੇ ਦੂਜਾ ਭਾਇ ਖੁਵਾਰ ਪੜਣਾ ਗੁੜਣਾ ਸੰਸਾਰ ਕੀ ਕਾਰ ਹੈ ਅੰਦਰ ਤ੍ਰਿਸ਼ਨਾ ਵਿਕਾਰ ਹੋਮ ਵਿੱਚ ਸਭ ਪੜ ਥੱਕੇ ਦੂਜਾ ਭਾਇ ਖੁਵਾ ਸੋ ਪੜਿਆ ਸੋ ਪੰਡੇ ਤੋ ਬੀਨਾ ਗੁਰ ਸਬਦ ਕਰੇ ਵਿਚਾਰ ਅੰਦਰ ਖੋਜਾ ਤਤ ਲਹਾ ਪਾਏ ਮੁਖ ਦਵਾਰ ਗੁਣ ਨਿਦਾਨ ਹਾਰੇ ਪਾਇਆ ਸਹਜ ਕਰੀ ਵਿਚਾਰ ਧਨ ਵਪਾਰੀ ਨਾਨਕਾ ਜਿਸ ਗੁਰਮੁਖੇ ਨਾਮ ਆਧਾਰ ਮਹੱਲਾ ਤੀਜਾ ਵੇਣ ਮਨ ਮਾਰੀ ਕੋਈ ਨ ਸਿਜਾਈ ਵੇਖੋ ਕੋ ਲੇ ਬਲਾਈ ਭੇਖਤਾਰੀ ਪੀਰਥੀ ਭਾਵ ਥੱਕੇ ਨਾ ਇਹ ਮਨ ਮਾਰਿਆ ਜਾਏ ਗੁਰਮੁਖ ਏਹੋ ਮਨ ਜੀਵ ਤੁਮਰਾ ਸੱਚ ਰਹਾ ਲੇਵ ਲਾਏ ਨਾਨਕ ਇਸ ਮਨ ਕੀ ਮਾਲ ਇਉ ਉਤਰਾ ਹਉਮੈ ਸਬਦ ਜਲਾਏ ਪੌੜੇ ਹਾਰੇ ਹਰ ਸੰਤ ਮਿਲੋ ਮੇਰੇ ਭਾਈ ਹਾਰੇ ਨਾਮ ਦਿਰਦਾ ਵਹ ਇਕ ਕਿਨ ਕਾ ਹਾਰੇ ਹਾਰੇ ਸਿਗਾਰ ਬਣਾਵੋ ਹਾਰੇ ਜਾਨ ਹਾਰੇ ਕੱਪੜ ਪਹਿ ਰੋ ਖਿਮਕਾ ਐਸਾ ਸਿਗਾਰ ਮੇਰੇ ਪ੍ਰਭ ਭਾਵੈ ਹਾਰੇ ਲਾਗ ਗਾਇ ਪਿਆਰਾ ਪ੍ਰੇਮ ਕਾ ਹਾਰੇ ਹਾਰੇ ਨਾਮ ਬੁਲੋ ਦਿਨ ਰਾਤੀ ਸਭ 길 ਬਿਖ ਕਾਟ ਇੱਕ ਪਲ ਕਾ ਹਾਰੇ ਹਰ ਦਇਆਲ ਹੋਵਾ ਜਿਸ ਉੱਪਰ ਸੋ ਗੁਰਮੁਖ ਹਾਰੇ ਜਾਪ ਜਿਨ ਕਾ ਹਾ ਹਾਰੇ ਨਾਮ ਬੋਲੋ ਦਿਨ ਰਾਤੀ ਸਭ ਕਿਲ ਬਖ ਕਾਟਾ ਇੱਕ ਪਲ ਕਾ ਹਾਰੇ ਹਰ ਦਇਆਲ ਹੋ ਵਾਜਿਸ ਉਪਰ ਸੋ ਗੁਰਮੁਖੇ ਹਰਿ ਜਾਪੇ ਜਿਨ ਕਾ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਸ਼ਲੋਕ ਮਹੱਲਾ 3 ਪੜਨਾ ਗੋੜਨਾ ਸੰਸਾਰ ਕੀ ਕਾਰ ਹੈ ਅੰਦਰ ਤ੍ਰਿਸ਼ਨਾ ਵਿਕਾਰ ਹੋਮੈ ਵਿੱਚ ਸਭ ਪੜ ਥਕੇ ਦੂਜਾ ਭਾਇ ਖੁਵਾਰ ਰਾਗ ਸੋਰਠ ਕੀ ਵਾਰ ਪੌੜੀ 1ਵੀਂ ਸਲੋਕਾ ਨਾਲ